ਹੁੰਦੀ ਹੈ, ਪਰ ਇਹ ਆਉਂਦੀ ਆ ਹਰੀਕੇ ਹੈੱਡ ਤੋਂ। ਜਿਹੜੀ ਤੁਸੀਂ ਪਿੱਛੇ ਸਮੇਂ ਤੋਂ ਕਾਲੇ ਪਾਣੀ ਦਾ ਮੋਰਚਾ, ਲੱਖਾ ਸਿਧਾਣਾ ਤੇ ਅਮਿਤੋਜ ਮਾਨ ਰੌਲਾ ਪਾਉਂਦੇ ਆ, ਉਹ ਜਿਹੜਾ ਕੈਮੀਕਲ ਵਾਲਾ ਪਾਣੀ ਆਪਾਂ ਸਾਰਾ ਦਰਿਆ ਦੇ ਵਿੱਚ ਪੈਂਦਾ ਹੈ, ਉਹ ਇੱਥੇ ਆਉਂਦਾ ਹੈ। ਆਹ ਵੇਖ ਲਓ, ਤੇ ਆਹ ਬਈ ਲੋਕ ਆ ਭਰ ਕੇ ਲੈ ਕੇ ਜਾਂਦੇ ਆ, ਇਹ ਪਾਣੀ ਪੀਂਦੇ ਆ। ਦਿਖਾ ਦੇ, ਆਹ ਟੈਂਕ ਭਰ ਭਰ ਕੇ ਤੇ ਰਾਜਸਥਾਨ ਦੇ ਲੋਕ ਇਹ ਪਾਣੀ ਨੂੰ ਪੀਂਦੇ ਆ। ਇਹ ਬਾਈ ਕਿੱਥੋਂ ਤੁਸੀਂ ਮੰਨ ਲਾ ਭਰ ਕੇ ਲੈ ਕੇ ਜਾਂਦੇ ਹੋ, ਕਿੱਥੇ ਪਾਉਣੇ ਜਾ ਕੇ?
ਸਾਡੇ ਪਿੰਡ 'ਚ।
ਨੇੜੇ ਕਰਕੇ ਬਾਅਦ
ਪਿੰਡ 'ਚ ਪੀਂਦੇ, ਪਿੰਡ 'ਚ।
ਅੱਛਾ, ਇਹ ਪਾਣੀ ਤੁਸੀਂ ਪੀਂਦੇ ਹੋ, ਠੀਕ ਹੈ। ਪਰ ਤੁਹਾਨੂੰ ਪਤਾ ਵੀ ਇਹਦੇ ਵਿੱਚ ਕਿੰਨਾ ਫੈਕਟਰੀਆਂ ਦਾ ਕੈਮੀਕਲ ਆ, ਹੋਰ ਪਸ਼ੂ ਮਰੇ ਸਾਰਾ? ਅੱਛਾ, ਆਹ ਤੁਸੀਂ ਹਾਲ ਦੇਖ ਲਓ ਇਹ ਲੋਕਾਂ ਨੂੰ। ਇਹ ਕਹਿੰਦੇ ਸਾਨੂੰ ਐਂ ਨਹੀਂ ਪਤਾ ਵੀ ਇਹਦੇ ਪਾਣੀ ਦੇ ਵਿੱਚ ਕੀ ਕੁਛ ਰਲੀ ਜਾਂਦਾ, ਕੀ ਕੁਛ ਪਈ ਜਾਂਦਾ। ਇਹ ਪਾਣੀ ਆ ਭਰ ਭਰ ਕੇ ਟੈਂਕ ਇੱਥੋਂ ਮੰਨ ਲਾ ਟੈਂਕ ਭਰ ਕੇ ਲੈ ਜਾਂਦੇ, ਜਿਹੜੇ ਇਹਨੇ ਦੱਸਿਆ ਸਾਨੂੰ ਵੀ ਅੱਗੇ ਅਸੀਂ ਇਹ ਮੁੱਲ ਵੇਚਦੇ ਆ ਪਾਣੀ, 200 ਰੁਪਏ ਘਰ ਨੂੰ ਇਹ ਪਾਣੀ ਦਿੰਦੇ ਆ। ਤੇ ਉਹ ਕਹਿੰਦਾ ਵੀ ਇਹ ਪਾਣੀ ਲੋਕ ਇਹ ਪੀਂਦੇ ਆ। ਤੇ ਜੇ ਆਪਣੇ ਆ ਪਾਣੀ ਮਾੜਾ ਜਿਹਾ ਨੇੜੇ ਹੋ ਕੇ ਦਿਖਾ, ਮਾੜਾ ਜਿਹਾ ਜ਼ੂਮ ਕਰਕੇ, ਵੀ ਇਹ ਲੋਕ ਆਪਣੇ ਪਾਣੀ ਨਾਲ ਮੂੰਹ ਵੀ ਨਾ ਧੋਣ ਜਿਹੜੇ ਪਾਣੀ ਨਾਲ ਇਹ ਲੋਕ ਪੀਂਦੇ ਆ।
ਪਾਣੀ ਵੀ ਖੜਾ ਹੈ ਸਾਰਾ।
ਉਹ ਕਹਿੰਦੇ ਵੀ ਜਿਹੜਾ ਸਾਡਾ ਹੇਠਲਾ ਪਾਣੀ ਹੈ ਨੇੜੇ ਨੇੜੇ ਵੀ, ਉਹ ਇਹ ਬਾਈ ਨੇ ਸਾਨੂੰ ਦੱਸਿਆ, ਕਹਿੰਦੇ ਵੀ ਸਾਡੇ ਦੰਦ, ਕਾਲਾ ਪੀਲੀਆ, ਕੈਂਸਰ, ਰਾਜਸਥਾਨ ਦੇ ਵਿੱਚ ਆ ਖੁਰਕ, ਵੀ ਇੰਨਾ ਕੁ ਬੁਰਾ ਹਾਲ ਹੈ ਵੀ ਹਰੇਕ ਤਰ੍ਹਾਂ ਦੀ ਬਿਮਾਰੀ ਸਾਨੂੰ ਲੱਗੀ ਪਈ ਆ, ਪਰ ਮਜਬੂਰੀ ਆ, ਅਸੀਂ ਆਹ ਪਾਣੀ ਪੀਂਦੇ ਆ। ਪਰ ਲੋਕਾਂ ਨੂੰ ਬੇਨਤੀ ਆ ਵੀ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਪਾਣੀਆਂ ਨੂੰ ਬਚਾਉਣ ਲਈ ਵੀ ਜਿਹੜਾ ਕੈਮੀਕਲ ਪੈਂਦਾ ਦਰਿਆਵਾਂ ਦੇ ਵਿੱਚ, ਫੈਕਟਰੀਆਂ ਦਾ ਜਿੰਨਾ ਕੈਮੀਕਲ ਵਾਲਾ ਪਾਣੀ ਪੈਂਦਾ, ਉਹ ਲੜਾਈ ਲੜ ਰਹੇ ਆ, ਲੱਖਾ ਸਿਧਾਣਾ ਤੇ ਸਾਰੀ ਟੀਮ ਲੜ ਰਹੇ ਆ। ਤਾਂ ਆਹ ਤੁਹਾਨੂੰ ਮੌਜੂਦਾ ਹਾਲਾਤ ਦੇਖ ਲਓ, ਇੱਥੇ ਆ ਕੇ ਆਹ ਪਾਣੀ ਕਿਵੇਂ ਦਾ, ਇਹ ਲੋਕ ਕਿਵੇਂ ਪੀਂਦੇ ਆ। ਇਹਨਾਂ ਲਈ ਇੱਕ ਜੀਵਨ ਹੈ, ਪਰ ਜੀਵਨ ਅਸੀਂ ਪੰਜਾਬ ਦੇ ਵਿੱਚੋਂ ਮੰਨ ਲਾ ਵੀ ਇੱਕ ਮੌਤ, ਇੱਕ ਜ਼ਹਿਰ ਬਣਾ ਕੇ ਦਿੰਨੇ ਆ। ਤੁਹਾਨੂੰ ਪਤਾ ਤਾਂ ਨਹੀਂ ਵੀ ਪਿੱਛੇ ਕੀ ਕੁਛ ਪਈ ਜਾਂਦਾ ਇਹਦੇ 'ਚ। ਇਹਨਾਂ ਲੋਕਾਂ ਨੂੰ ਇਹ ਕਹਿੰਦੇ ਸਾਨੂੰ ਕੁਛ ਵੀ ਨਹੀਂ ਪਤਾ, ਸਾਡੇ ਲਈ ਤਾਂ ਕਹਿੰਦੇ ਇਹ ਅੰਮ੍ਰਿਤ ਹੈ। ਪਰ ਤੁਸੀਂ ਇਹ ਦੇਖੋ ਵੀ ਆਹ ਭਰ ਭਰ ਕੇ ਟੈਂਕ ਇੱਥੋਂ ਲੈ ਕੇ ਜਾਂਦੇ ਆ, ਅੱਗੇ ਜਾ ਕੇ ਪੀਂਦੇ ਆ। ਤੇ ਦੂਜੀ ਗੱਲ, ਜਿਹੜਾ ਵਿਧਾਨ ਸਭਾ 'ਚ ਪਿਛਲੇ ਸਮੇਂ ਦਾ ਰੌਲਾ ਪਈ ਜਾਂਦਾ ਸੀ, ਬੂੰਦ ਪਾਣੀ ਦੀ ਨਹੀਂ ਜਾਣ ਦਿੰਦੇ, ਆਹ ਨਹਿਰ ਦਿਖਾ ਕਿੱਡੀ ਵੱਡੀ ਹੈ ਤੇ ਕਿੱਧਰ ਆਉਂਦੀ ਹੈ। ਇਹ ਰਾਜਸਥਾਨ ਦੇ ਵਿੱਚ ਆਉਂਦਾ ਪਾਣੀ, ਇੰਦਰਾ ਗਾਂਧੀ ਨਹਿਰ ਹੈ ਜਿਹੜੀ ਹਰੀਕੇ ਪੱਤਣ ਤੋਂ ਨਿਕਲਦੀ ਹੈ। ਇਹਦੇ ਬਾਰੇ ਕੀ ਖਿਆਲ ਹੈ, ਇਹ ਵੀ ਸੋਚਣ ਦੀ ਲੋੜ ਆ। ਪਰ ਆਹ ਲੋਕਾਂ ਦਾ ਹਾਲ ਦੇਖੋ। ਇਹ ਬਾਈ ਤੁਸੀਂ ਦੱਸਦੇ ਸੀ ਤੁਹਾਡੇ ਦੰਦ ਖਰਾਬ, ਇੱਥੇ ਉਹ ਬਾਈ ਨੇ ਦੱਸਿਆ ਵੀ ਆ ਦਿਖਾ ਇੱਧਰ, ਦੰਦ ਖਰਾਬ ਹੋ ਗਏ ਕਹਿੰਦੇ, ਕਾਲਾ ਪੀਲੀਆ ਤੇ ਕੈਂਸਰ, ਖੁਰਕ। ਪਰ ਕਹਿੰਦੇ ਮਜਬੂਰੀ ਆ, ਸਾਡੇ ਕੋਲ ਇਹ ਤੋਂ ਬਿਨਾਂ ਕੋਈ ਹੱਲ ਹੀ ਹੈ ਨਹੀਂ, ਹੋਰ ਪਾਣੀ ਹੈ ਨਹੀਂ, ਪੀਏ ਕੀ। ਸੋ ਬੇਨਤੀ ਆ ਵੀ ਜਾਗਣ ਦੀ ਲੋੜ ਹੈ, ਇਕੱਲੇ ਪੰਜਾਬ ਲਈ ਨਹੀਂ, ਇਹ ਪੂਰੇ ਰਾਜਸਥਾਨ ਤੇ ਪੂਰੀ ਦੁਨੀਆ ਲਈ ਇੱਕ ਵੱਡਾ ਉਹ ਹੈ ਵੀ ਕਿ ਕਿਵੇਂ ਕੱਲੀਆਂ ਫੈਕਟਰੀਆਂ, ਕਾਰਪੋਰੇਟ ਘਰਾਣੇ ਸਾਨੂੰ ਜ਼ਹਿਰ ਪਿਆਈ ਜਾਂਦੇ ਆ, ਪਰ ਉੱਠਣ ਦੀ, ਜਾਗਣ ਦੀ ਲੋੜ ਹੈ।